ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਜੀ, ਕਾਟਨ ਦੀ ਰਹੇਗੀ ਤੇ ਬਹੁਤ ਜ਼ਿਆਦਾ ਡਿਮਾਂਡਡ ਅੱਜ ਵਾਲੀ ਵੀਡੀਓ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਜਿਹੜੇ ਇਹ ਵਾਲੇ ਸੂਟ ਨੇ ਜੀ, ਨਾਰਮਲੀ ਤੁਸੀਂ ਅਗਰ ਕਿਸੇ ਸ਼ਾਪ ਤੋਂ ਵੀ ਲੈਂਦੇ ਹੋ ਤਾਂ ਸੇਮ ਕਾਪੀਜ਼ ਤੁਹਾਨੂੰ 450, 500 ਦੇ ਬਹੁਤ ਈਜ਼ੀਲੀ ਕਾਟਨ ਦੇ ਦੁਪੱਟੇ ਵਾਲੇ ਸੂਟ ਮਿਲ ਜਾਂਦੇ ਆ। ਪਰ ਜਿਹੜੇ ਇਹ ਸੂਟ ਨੇ ਜੀ, ਇਹਨਾਂ ਦਾ ਸਟੱਫ ਬਹੁਤ ਜ਼ਿਆਦਾ ਥਿੱਕ ਆ, ਮਤਲਬ ਕਿ ਤੁਸੀਂ ਅਗਰ ਡੇਲੀ ਵੀ ਇਹਨਾਂ ਨੂੰ ਧੋ ਧੋ ਕੇ ਪਾਉਂਦੇ ਹੋ ਤਾਂ ਇਹਨਾਂ ਦਾ 1 ਸਾਲ ਵਾਸਤੇ ਕਿਤੇ ਨਹੀਂ ਜਾਂਦੇ ਜੀ ਸੂਟ ਇਹ ਵਾਲੇ। ਪ੍ਰਾਈਸ ਰਹੂਗਾ 1150, ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਤੇ ਸ਼ਿਪਿੰਗ ਅਲੱਗ ਤੋਂ ਰਹੇਗੀ। ਤੁਸੀਂ ਸ਼ਿਪਿੰਗ ਮਤਲਬ ਕਿ ਵਿੱਚ ਹੀ ਆਪਾਂ ਐਡ ਕਰ ਲੈਂਦੇ ਹਾਂ ਸਾਰੇ ਸੂਟਾਂ ਦੀ, ਟੋਟਲੀ 50 ਰੁਪਏ ਸ਼ਿਪਿੰਗ ਕਰ ਦਿੰਦੇ, ਤੁਸੀਂ ਜਿੱਥੇ ਵੀ ਲੈਣਾ। 1200 ਦਾ ਤੁਹਾਨੂੰ ਸੂਟ ਪਏਗਾ। ਜਿਹੜਾ ਵੀ ਸੂਟ ਤੁਸੀਂ ਲੈਣਾ, ਉਸ ਦੀ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। 1200 ਦਾ, ਮਤਲਬ ਕਿ ਵਿਦ ਸ਼ਿਪਿੰਗ ਤੁਹਾਨੂੰ 1200 ਦਾ ਸੂਟ ਪਏਗਾ ਜੀ। ਠੀਕ ਹੈ, ਦਿਖਾਨੇ ਸੋਹਣੇ ਸੋਹਣੇ ਜਿਹੇ ਸੂਟ, ਡਿਜ਼ਾਈਨਰ ਦੇ ਪੀਸ ਰਹਿਣਗੇ ਜੀ। ਦੇਖੋ, ਇਹ ਜਿੱਦਾਂ ਵੀ ਨੈਕ ਦਾ ਅੱਜ ਕੱਲ੍ਹ ਕਾਫੀ ਜ਼ਿਆਦਾ ਟ੍ਰੈਂਡ ਆ, ਉੱਦਾਂ ਦੇ ਇਸ ਤੇ ਪੈਚ ਹੋਇਆ ਹੋਇਆ ਬਹੁਤ ਸੋਹਣਾ ਜਿਹਾ, ਤੇ ਕਾਟਨ ਦੇ ਦੁਪੱਟੇ ਵਾਲੇ ਸੂਟ ਰਹਿਣਗੇ। ਮੇਨ ਹੈ ਕਿ ਇਹਨਾਂ ਦਾ ਸਟੱਫ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਠੀਕ ਹੈ ਜੀ, ਇਹ ਤੁਸੀਂ ਘਰ ਪਾਓ ਸੂਟ ਜਾਂ ਫਿਰ ਆਫਿਸ ਵਗੈਰਾ 'ਚ ਜਿੱਦਾਂ ਮਰਜ਼ੀ ਪਾ ਸਕਦੇ ਹੋ, ਮੈਚਿੰਗ ਸੂਟ ਰਹਿਣਗੇ ਸਾਰੇ। ਇਹ ਹੈਗੀ ਸ਼ਰਟ, 2.5 ਮੀਟਰ ਤੋਂ ਘੱਟ ਕਿਸੇ ਦੀ ਵੀ ਕੱਟ ਨਹੀਂ ਆਉਂਦੀ ਹੈਗੀ। ਅਗਰ ਤੁਸੀਂ ਮਤਲਬ 500-500 ਵਾਲੇ, 450 ਵਾਲੇ ਸੂਟ ਲੈਂਦੇ ਆ ਤਾਂ ਪਹਿਲੀ ਗੱਲ ਤਾਂ ਉਹਦੀ ਲੈਂਥ ਹੀ ਨਹੀਂ ਬਣਦੀ ਹੈਗੀ ਜੀ। 2.5 ਮੀਟਰ ਤੋਂ ਘੱਟ ਤੁਹਾਨੂੰ ਕੋਈ ਵੀ ਸ਼ਰਟ ਨਹੀਂ ਮਿਲੇਗੀ। ਪ੍ਰੋਪਰ ਨੀਚੇ ਬਾਰਡਰ ਹੈ ਇਹਨਾਂ ਦੇ, ਠੀਕ ਹੈ, ਤੇ ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹ ਹੈਗੀ ਜੀ ਸਲਵਾਰ, ਸਲਵਾਰ ਵੀ ਤੁਹਾਨੂੰ 2.5 ਮੀਟਰ ਦੀ ਮਿਲੇਗੀ। ਠੀਕ ਹੈ, ਇਹ ਹੈਗੀ ਹੈ ਜੀ ਸਲਵਾਰ, ਦੇਖੋ ਇੱਦਾਂ ਆ ਜਾਏਗੀ, ਇਹਦੀਆਂ ਲਾਈਨਾਂ ਇੱਦਾਂ ਜਾਣਗੀਆਂ। ਇੱਕ ਸੂਟ ਮੈਂ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾ ਦਿੰਦੀ ਹਾਂ ਤੇ ਬਾਕੀ ਡਿਜ਼ਾਈਨ ਕਲਰ ਦੇ ਦਾਂਗੇ ਸਾਰੇ। ਕਾਫੀ ਸਾਰੀ ਕੁਆਂਟੀਟੀ 'ਚ ਹੈਗਾ ਜੀ ਇਹ ਵਾਲਾ ਸਟਾਕ। 1200 ਦਾ ਸੂਟ ਪਏਗਾ ਤੇ ਸ਼ਿਪਿੰਗ ਰਹੇਗੀ ਫ੍ਰੀ ਤਾਂ ਨਹੀਂ ਕਹਿ ਸਕਦੇ, ਕਿਉਂਕਿ 50 ਰੁਪਏ ਮੈਂ ਵਿੱਚ ਹੀ ਐਡ ਕਰਤੇ ਆ ਸ਼ਿਪਿੰਗ ਦੇ। ਮਤਲਬ ਤੁਹਾਨੂੰ ਸ਼ਿਪਿੰਗ ਜਿੱਦਾਂ 60-70 ਰੁਪਏ, 80 ਰੁਪਏ ਲੈਂਦੇ ਅਸੀਂ, ਤਾਂ ਅੱਜ ਸਾਰਿਆਂ ਨੂੰ ਹੀ 50 ਰੁਪਏ ਸ਼ਿਪਿੰਗ ਲੱਗੇਗੀ ਪੰਜਾਬ ਦੇ ਵਿੱਚ। ਠੀਕ ਹੈ, ਇਹ ਦੇਖੋ ਜੀ, ਬਹੁਤ ਲੰਮਾ ਚੌੜਾ ਜਿਹਾ ਕਾਟਨ ਦਾ ਦੁਪੱਟਾ ਹੈ ਤੇ 2.5 ਮੀਟਰ ਦੀ ਲੈਂਥ ਦਾ ਇਹ ਕਾਫੀ ਲੰਮਾ ਚੌੜਾ ਹੈ। ਜਿੱਦਾਂ ਗਰਮੀ ਦੇ ਵਿੱਚ ਆਪਾਂ ਨੇ ਫੇਸ ਵਗੈਰਾ ਕਵਰ ਕਰਕੇ ਬਾਹਰ ਜਾਣਾ ਹੁੰਦਾ ਤਾਂ ਉਹ ਵੀ ਬਹੁਤ ਵਧੀਆ ਉਹਦੇ ਵਾਸਤੇ ਵੀ। ਕਲਰ ਆਪਸ਼ਨ ਦੇਖ ਲਓ, ਗ੍ਰੇ ਕਲਰ ਹੈ ਇਹਦੇ ਵਿੱਚ, ਠੀਕ ਹੈ, ਦੋ ਕਲਰ ਨੇ ਜੀ। ਤੇ ਨੈਕਸਟ ਸੂਟ ਦਿਖਾਉਂਦੇ ਆ, ਇਹ ਬਲੈਕ ਸੂਟ ਆ, ਬਲੈਕ ਐਂਡ ਵਾਈਟ ਦਾ ਬਹੁਤ ਸੋਹਣਾ ਜਿਹਾ ਕੰਟਰਾਸਟ। ਗਰਮੀ 'ਚ ਇੱਦਾਂ ਦੇ ਸੂਟ ਪਾਏ ਵੀ ਬਹੁਤ ਸੋਹਣੇ ਲੱਗਦੇ ਆ। ਮੈਂ ਇੱਦਾਂ ਹੀ ਦਿਖਾ ਦਾਂਗੀ ਤੁਹਾਨੂੰ ਸੂਟ, ਕਿਉਂਕਿ ਕਾਫੀ ਸਾਰੇ ਸਟਾਕ ਹੈਗਾ ਆਪਣੇ ਕੋਲ। ਇਹ ਹੈਗੀ ਡਾਟਸ ਵਾਲੀ ਬਲੈਕ ਕਲਰ ਦੀ ਸਲਵਾਰ ਇਹਦੀ, ਠੀਕ ਹੈ, ਕਾਟਨ ਦੀ, ਤੇ ਇਹ ਹੈਗਾ ਜੀ ਕਾਟਨ ਦਾ ਦੁਪੱਟਾ। ਇੱਦਾਂ ਰਹੇਗਾ ਸੂਟ ਇਹ। ਇਹਦੇ ਵਿੱਚ ਤੁਹਾਨੂੰ ਦੋ ਦੋ ਸੂਟ ਇਕੱਠਾ ਕੁਆਂਟੀਟੀ ਸਟਾਕ ਚੱਕ ਲਿਆ। ਇਹ 'ਚ ਬਲੂ ਕਲਰ ਹੈ ਇੱਕ ਤੇ ਬਲੈਕ ਕਲਰ ਆ, ਦੋਨਾਂ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ।
ਨੈਕਸਟ ਹੈਗਾ ਜੀ ਬਹੁਤ ਸੋਹਣਾ ਕਲਰ ਪ੍ਰਿੰਟ, ਗ੍ਰੇ ਕਲਰ ਦਾ ਸੂਟ ਆ ਤੇ ਇਦਾਂ ਲਾਈਨ ਵਾਲੀ ਰਹੇਗੀ ਇਹਦੀ ਸਲਵਾਰ। ਇਹ ਸਲਵਾਰ ਆ, ਠੀਕ ਹੈ। ਤੇ ਇਹ ਹੈਗੇ ਜੀ ਸ਼ਰਟ। ਲੈਂਥ ਪ੍ਰੋਪਰ ਪੂਰੀ ਬਣੇਗੀ, ਤੁਸੀਂ 2.5 ਮੀਟਰ ਦੇ ਅਕੋਰਡਿੰਗ ਆਪਣੀ ਲੈਂਥ ਜਿੰਨੀ ਰੱਖਣੀ ਹੁੰਦੀ ਹੈ। ਇਹ ਹੈਗਾ ਇਹਦਾ ਲੰਮਾ ਚੌੜਾ ਜਿਹਾ ਦੁਪੱਟਾ। ਇਹ ਕਲਰ ਨੇ ਜੀ ਇਹਦੇ, ਇਹ ਦੋ ਕਲਰ ਨੇ ਇਹਦੇ ਵਿੱਚ, ਤਕਰੀਬਨ ਸਭ ਦੇ ਵਿੱਚ ਦੋ ਤਿੰਨ ਕਲਰ ਹੋਣਗੇ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਦੇਖੋ, ਇਦਾਂ ਨੈਕ ਤੇ ਬਹੁਤ ਸੋਹਣਾ ਪੈਚ ਆ ਇਸ ਤੇ, ਘੇਰੇ ਤੇ ਵੀ ਬਾਰਡਰ ਆ ਤੇ ਨੈਕ ਤੇ ਬਹੁਤ ਸੋਹਣਾ ਪੈਚ ਆ। ਡਿਜ਼ਾਈਨਰ ਜਿਹਾ ਸੂਟ ਬਣੇਗਾ ਬਣਨ ਤੋਂ ਬਾਅਦ। ਇਹ ਸਲਵਾਰ ਆ ਜੀ ਇਹਦੀ ਤੇ ਇਹ ਹੈਗਾ ਕਾਟਨ ਦਾ ਦੁਪੱਟਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਮਸਟਰਡ ਕਲਰ ਮਿਲ ਜਾਏਗਾ, ਇੱਕ ਇਹ ਰਸਟੀ ਜਿਹਾ ਸ਼ੇਡ, ਮੈਰੂਨ ਰਸਟੀ ਕਲਰ ਆ, ਬਹੁਤ ਸੋਹਣਾ, ਠੀਕ ਹੈ। ਤੇ ਇੱਕ ਮਿਲ ਜਾਏਗਾ ਜੀ ਇਹ ਬਲੂ ਕਲਰ। ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ 1200 ਦਾ ਸੂਟ ਅੱਜ ਦੀ ਵੀਡੀਓ ਦੇ। ਜਿਹੜਾ ਵੀ ਸੂਟ ਤੁਸੀਂ ਲੈਣਾ, 1200 ਪੇ ਕਰਕੇ ਆਪਣਾ ਐਡਰੈਸ ਸੈਂਡ ਕਰ ਦਿਓ ਜੀ, ਅਸੀਂ ਤੁਹਾਨੂੰ ਸੂਟ ਭੇਜ ਦਾਂਗੇ। ਨੈਕ ਤੇ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਕਟਦਾਣੇ ਦੇ ਨਾਲ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਆ ਸਾਰੇ ਸੂਟਾਂ ਦੇ। ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੌਫਟ ਸਟੱਫ ਹੈ। ਕਲਰ ਦੇਖ ਲਓ ਜੀ, ਕਾਫੀ ਜਿਹਾ ਸ਼ੇਡ ਆ। ਇਹ ਚਾਰ ਕਲਰ ਨੇ ਇਹਦੇ ਵਿੱਚ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਇਹ ਬਲੈਕ, ਬਰਾਊਨ ਬਲੈਕ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਆ। ਨੈਕਸਟ ਬਹੁਤ ਪਿਆਰਾ ਡਿਜ਼ਾਈਨ ਦੇਖੋ, ਇਹ ਨਾ ਅੰਦਰ ਤੱਕ ਫੋਲਡ ਹੁੰਦਾ ਇੱਦਾਂ, ਇੱਥੇ ਤੱਕ ਫੋਲਡ ਆ ਦੇਖੋ ਇੱਦਾਂ। ਉਰੇ ਤੋਂ ਤੁਹਾਡਾ ਐਵੇਂ ਨੈਕ ਬਣ ਜਾਏਗਾ ਜੀ। ਇਹਨੂੰ ਤੁਸੀਂ ਉਤਾਰ ਕੇ ਨੀਚੇ ਕਰਨਾ ਤਾਂ ਉਹ ਵੀ ਕਰ ਸਕਦੇ ਹੋ। ਇਹ ਪੈਚ ਕੀਤਾ ਹੋਇਆ ਸਾਰਾ, ਠੀਕ ਹੈ। ਇਹਦੇ ਨਾਲ ਸਲਵਾਰ ਆ ਜਿਹੜੀ, ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਬਹੁਤ ਸੋਹਣਾ ਡਿਜ਼ਾਈਨ ਹੈ ਸਲਵਾਰ ਦਾ। ਮਤਲਬ ਨਾ ਸਟੱਫ ਪਾ ਕੇ ਤੁਹਾਨੂੰ ਮਜ਼ਾ ਆ ਜਾਏਗਾ ਸੂਟ ਦਾ ਵੀ, ਪੈਸਾ ਜੇ 1100 ਲਾਇਆ ਤਾਂ ਬਹੁਤ ਸੋਹਣਾ ਸੂਟ ਹੈ।
ਇਹ ਦੇਖੋ ਜੀ ਗ੍ਰੇ ਕਲਰ, ਵਿਦ ਸ਼ਿਪਿੰਗ ਤੁਹਾਨੂੰ 12-1200 ਦੇ ਸੂਟ ਪੈਣਗੇ ਜੀ। ਇਹ ਹੈਗਾ ਇਹ 'ਚ ਯੈਲੋ ਕਲਰ, ਠੀਕ ਹੈ। ਨੈਕਸਟ ਦਿਖਾਉਂਦੇ ਆ ਬਲੈਕ ਕਲਰ ਦੇ ਉੱਪਰ, ਸਕਿਨ ਬਲੈਕ ਤੇ ਬਹੁਤ ਸੋਹਣਾ ਸੂਟ ਆ। ਇਹ ਹੈਗਾ ਇਹਦੀ ਸਲਵਾਰ ਦਾ ਡਿਜ਼ਾਈਨ, ਠੀਕ ਹੈ ਜੀ। ਨੈਕ ਦੇ ਉੱਪਰ ਦੇਖੋ ਕਿੰਨਾ ਪਿਆਰਾ ਇਹਦੇ ਮਸ਼ੀਨੀ ਵਰਕ ਹੋਇਆ ਹੋਇਆ, ਪਲੱਸ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ। ਇਹ ਹੈਗਾ ਜੀ ਦੁਪੱਟਾ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਠੀਕ ਹੈ। ਕਈ ਵਾਰੀ ਕੋਈ ਕਹਿ ਦਿੰਦਾ ਸੀ ਮਤਲਬ ਕਿ ਸਾਡੇ ਰੇਟ ਦੇਖ ਕੇ ਉਹ 'ਚੋਂ 100-200 ਘੱਟ ਕਰਕੇ ਅਸੀਂ ਫਲਾਣੀ ਥਾਂ ਤੋਂ ਸੇਮ ਸੂਟ ਇੱਦਾਂ ਦਾ ਹੀ ਲਿਆ, ਹੈ ਨਾ। ਮੈਂ ਤੁਹਾਨੂੰ ਮੇਰੇ ਕੋਲ ਪਿਆ ਇਹਦੇ ਨਾਲ ਦਾ ਸੇਮ ਸੂਟ ਦਿਖਾ ਦਿੰਦੀ ਹਾਂ ਜੀ। ਜਿਹੜੇ ਅਸੀਂ 1500 ਦੇ ਦੋ ਸੂਟ ਕੱਢਦੇ ਹੁੰਦੇ ਆ ਨਾ, ਉਹ ਸਟੱਫ ਵੀ ਮਤਲਬ ਕਿ ਲੁੱਕ ਵਾਈਜ਼ ਇੱਦਾਂ ਦੇ ਹੀ ਨੇ ਉਹ ਵੀ ਸੂਟ, ਠੀਕ ਹੈ। ਠੀਕ ਹੈ ਜੀ, ਲੁੱਕ ਵਾਈਜ਼ ਸੇਮ ਹੀ ਹੁੰਦੇ ਨੇ ਸੂਟ ਤੇ ਸਟੱਫ ਦਾ ਮੇਨ ਹੁੰਦਾ ਵੀ ਸਟੱਫ ਕਿੱਦਾਂ ਦਾ। ਹੁਣ ਇਹ ਸੂਟ ਹੈ, ਠੀਕ ਹੈ, ਇਹ ਸਲਵਾਰ ਹੈ ਜੀ ਇਹਦੀ ਤੇ ਇਹ ਹੈਗੀ ਇਹਦੀ ਸ਼ਰਟ, ਠੀਕ ਹੈ। ਇਹ ਮੈਂ ਅੱਜ ਤੁਹਾਨੂੰ ਵਿਦ ਸ਼ਿਪਿੰਗ 1200 ਦਾ ਸੂਟ ਦੇ ਰਹੀ ਹਾਂ। ਇਹ ਹੈਗਾ ਇਹਦਾ ਦੁਪੱਟਾ, ਲੰਮਾ ਚੌੜਾ ਪੂਰਾ ਦੁਪੱਟਾ। ਤੇ ਜਿਹੜੇ ਇਹ ਵਾਲੇ ਸੂਟ ਨੇ, ਇਹ ਅਕਸਰ ਅਸੀਂ 1500 ਦੇ ਦੋ ਸੂਟ ਕੱਢਦੇ ਹਾਂ। ਦੇਖੋ ਜੇ ਇਹ ਇਕੱਠੇ ਹੀ ਪਏ ਨੇ ਤਾਂ ਤੁਹਾਨੂੰ ਕੀ ਪਤਾ ਇਹਨਾਂ ਦੋਨਾਂ ਦੇ ਵਿੱਚ ਵੀ ਕੀ ਅੰਤਰ ਹੈ, ਠੀਕ ਹੈ। ਫਰਕ ਸਿਰਫ ਇੰਨਾ ਹੁੰਦਾ ਕਿ ਵੀਡੀਓ 'ਚ ਦੇਖਣ ਨਾਲ ਫਰਕ ਨਹੀਂ ਪਤਾ ਲੱਗਦਾ। ਇਹ ਜਿਹੜੇ ਅਸੀਂ 1500 ਦੇ ਦੋ ਸੂਟ ਕੱਢਦੇ ਹਾਂ, ਉਹ ਵਾਲੇ ਸੂਟ ਨੇ, ਠੀਕ ਹੈ ਜੀ। ਦੇਖੋ ਇਹ ਵੀ ਕਾਟਨ ਦਾ ਸੂਟ ਹੈ ਤੇ ਉੱਦਾਂ ਹੀ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ। ਮੈਂ ਨਹੀਂ ਕਹਿੰਦੀ ਕਿ ਇਹ ਸਟੱਫ ਮਾੜਾ ਹੈ, ਇਹ ਵੀ ਬਹੁਤ ਸੋਹਣਾ ਸੂਟ ਹੈ ਗਰਮੀਆਂ ਦੇ ਵਿੱਚ। ਤੇ ਸਟੱਫ ਦਾ ਫਰਕ ਹੁੰਦਾ। ਇਹ ਸੂਟ ਤੁਹਾਡਾ ਜਿੱਦਾਂ ਤੁਸੀਂ ਜੇ ਡੇਲੀ ਵੀ, ਮੈਂ ਪਹਿਲਾਂ ਵੀਡੀਓ ਸ਼ੁਰੂ ਹੋਣ ਤੇ ਕਿਹਾ ਸੀ ਕਿ ਡੇਲੀ ਵੀ ਪਾਉਂਦੇ ਹੋ ਅਗਰ ਤੁਸੀਂ, ਤਾਂ ਤੁਹਾਡਾ ਪੂਰਾ ਪੈਸਾ ਵਸੂਲ ਕਰਕੇ ਜਾਏਗਾ। ਇਹ ਵੀ ਦੇਖੋ ਕਾਟਨ ਦਾ ਦੁਪੱਟਾ, ਓਨਾ ਹੀ ਲੰਮਾ ਚੌੜਾ। ਇਹਨਾਂ ਚੀਜ਼ਾਂ ਦੇ ਫਰਕ ਹੁੰਦੇ ਆ। ਮੈਨੂੰ ਕੱਲ੍ਹ ਪਰਸੋਂ ਇੱਕ ਕਮੈਂਟ ਆਇਆ ਸੀਗਾ, ਜਿਹੜੇ ਮੈਂ ਮੈਚਿੰਗ ਸੂਟ ਪਾਏ ਸੀਗੇ ਪ੍ਰਿੰਟਡ, ਅਸੀਂ ਵੀ ਇੰਨੇ ਦਾ ਲਿਆ ਸੀ, ਇਹ ਸੂਟ ਇੰਨੇ ਦਾ ਲਿਆ ਸੀ। ਤਾਂ ਕਰਕੇ ਮੈਂ ਜਸਟ ਤੁਹਾਨੂੰ ਫਰਕ ਦਿਖਾਇਆ ਵੀ ਇਹ ਚੀਜ਼ਾਂ ਦੇ ਇੱਦਾਂ ਫਰਕ ਹੁੰਦੇ ਆ। ਤੁਹਾਨੂੰ ਵੀਡੀਓ 'ਚ ਦੇਖ ਕੇ ਤਾਂ ਤੁਸੀਂ ਨਹੀਂ ਗੈਸ ਲਗਾ ਸਕਦੇ, ਜਦੋਂ ਤੁਹਾਡੇ ਹੱਥ ਵਿੱਚ ਸਟੱਫ ਆ ਜਾਂਦਾ ਉਸ ਟਾਈਮ ਪਤਾ ਲੱਗਦਾ। ਇਹ ਦੇਖੋ ਸੇਮ ਦੇ ਵਿੱਚ ਜਿਹੜੇ ਅੱਜ ਮੈਂ ਵਿਦ ਸ਼ਿਪਿੰਗ 1200 ਦੇ ਸੂਟ ਦੇ ਰਹੀ ਹਾਂ ਸਾਰੇ। ਵੈਸੇ ਇਹ 1150 ਦਾ ਸੂਟ ਅਸੀਂ ਪਹਿਲਾਂ ਸੇਲ ਕਰ ਚੁੱਕੇ ਹਾਂ, ਉਹਨਾਂ ਦੇ ਵਿੱਚ 60-70 ਰੁਪਏ ਸ਼ਿਪਿੰਗ ਰਹਿੰਦੀ ਆ ਜੀ। ਤੇ ਉਹ ਫਿਰ ਕਈ ਵਾਰੀ ਪੁੱਛੀ ਜਾਂਦੇ ਹੁੰਦੇ ਨੇ ਪੰਜਾਬ ਵਾਲੇ ਕਿੰਨੀ ਸ਼ਿਪਿੰਗ ਹੈ, ਤਾਂ ਕਰਕੇ ਅੱਜ ਅਸੀਂ ਟੋਟਲੀ 1200 ਦੇ ਵਿੱਚ ਦੇ ਰਹੇ ਹਾਂ ਸੂਟ ਇਹ। 50 ਰੁਪਏ ਸ਼ਿਪਿੰਗ ਲਗਾਤੀ ਪੰਜਾਬ ਦੇ ਵਿੱਚ ਸਾਰਿਆਂ ਲਈ। ਇਹ ਹੈਗਾ ਜੀ ਇਹਦਾ ਦੁਪੱਟਾ, ਲੰਮਾ ਚੌੜਾ ਜਿਹਾ ਦੁਪੱਟਾ। ਸੇਮ ਦੇ ਵਿੱਚ ਦੋ ਸੂਟ ਮਿਲਣਗੇ, ਇੱਕ ਤੁਹਾਨੂੰ ਇਹ ਬਲੈਕ ਮਿਲ ਜਾਏਗਾ ਇਹਦੇ ਵਿੱਚ, ਠੀਕ ਹੈ। ਇਹ 'ਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ।
ਦੇਖੋ ਜੀ ਸੂਟ, ਠੀਕ ਹੈ। ਇਹ ਹੈਗੀ ਇਹਦੇ ਨਾਲ ਸਲਵਾਰ। ਕਲਰ, ਡਿਜ਼ਾਈਨ, ਪ੍ਰਿੰਟ ਇਹਨਾਂ ਦੇ ਬਹੁਤ ਸੋਹਣੇ ਸੋਹਣੇ ਆ। ਜਿਹੜਾ ਮਰਜ਼ੀ ਪ੍ਰਿੰਟ ਲੈ ਲਓ, ਉਹੀ ਪ੍ਰਿੰਟ ਬਹੁਤ ਸੋਹਣਾ ਹੈ। ਇਹ ਦੁਪੱਟਾ ਜੀ, ਦੁਪੱਟੇ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ। ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਹੈਗਾ ਜੀ ਨੈਕਸਟ, ਨੈਕ ਦੇ ਉੱਪਰ ਬਹੁਤ ਸੋਹਣਾ ਪੈਚ ਆ, ਠੀਕ ਹੈ। ਇਹਦੇ ਨਾਲ ਇਦਾਂ ਡਾਟਸ ਵਾਲੀ ਸਲਵਾਰ ਆਏਗੀ, ਜਿਹਦਾ ਪੈਚ ਲੱਗਿਆ ਹੋਇਆ ਨੈਕ ਦੇ ਉੱਪਰ। ਇਹ ਸਲਵਾਰ ਹੈ ਜੀ ਡਾਟਸ ਵਾਲੀ, ਠੀਕ ਹੈ। ਸੇਮ ਪੈਚ ਲੱਗਿਆ ਹੋਇਆ ਨੈਕ ਤੇ। ਇਹ ਹੈਗਾ ਇਹਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਨੈਕਸਟ ਬਹੁਤ ਸੋਹਣਾ ਜਿਹਾ ਕਲਰ ਆ, ਲਾਈਟ ਪਿਸਤਾ ਜਿਹਾ ਸ਼ੇਡ ਆ ਤੇ ਇਹਦੀ ਸਲਵਾਰ ਰਹੇਗੀ ਇਹ ਜ਼ਿਗਜ਼ੈਗ ਪ੍ਰਿੰਟ ਵਾਲੀ। ਪੈਕਿੰਗ ਬਹੁਤ ਸੋਹਣੀ ਹੁੰਦੀ ਹੈ ਨਾ ਸੂਟਾਂ ਦੀ। ਇਹ ਹੈਗਾ ਜੀ ਦੁਪੱਟਾ ਇਹਦਾ। ਇਹਦੇ ਕਲਰ ਲਾਈਟ ਲਾਈਟ ਜਿਹੇ ਨੇ, ਬਹੁਤ ਸੋਹਣਾ ਸ਼ੇਡ ਆ ਇਹਦਾ ਸਾਰੇ ਤਿੰਨਾਂ ਹੀ ਸੂਟਾਂ ਦਾ। ਦੇਖੋ ਜੀ ਡਿਜ਼ਾਈਨ ਬਹੁਤ ਪਿਆਰਾ। ਇਹਦੇ ਨਾਲ ਹੀ ਲਾਈਨ ਵਾਲੀ ਸਲਵਾਰ ਆਏਗੀ, ਠੀਕ ਹੈ। ਇਹ ਹੈਗਾ ਜੀ ਇਹਦਾ ਲਾਈਨਾਂ ਵਾਲਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਇੱਕ ਮੈਰੂਨ ਜਿਹਾ ਸ਼ੇਡ ਮਿਲ ਜਾਏਗਾ। ਇਹ ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਸੂਟ ਦਾ। ਨੈਕ ਦੇ ਉੱਪਰ ਬਹੁਤ ਸੋਹਣੀ ਐਮਬ੍ਰੋਇਡਰੀ ਦੇ ਨਾਲ ਪੈਚ ਆ, ਘੇਰੇ ਤੇ ਵੀ ਸੇਮ, ਠੀਕ ਹੈ ਜੀ। ਇਹਦੀ ਸਲਵਾਰ ਆ ਜਿਹੜੀ ਇਹ ਵਾਲੀ ਰਹੇਗੀ। ਸੋਹਣਾ ਹੀ ਕਲਰ ਪ੍ਰਿੰਟ ਬਹੁਤ। ਇਹਦੇ ਕਲਰ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਦੇਖੋ ਜੀ ਕਲਰ ਡਿਜ਼ਾਈਨ। ਇਹਦੇ ਨਾਲ ਵੀ ਤੁਹਾਨੂੰ ਇਦਾਂ ਡਾਟਸ ਵਾਲੀ ਸਲਵਾਰ ਮਿਲੇਗੀ, ਜਿਹੜੀ ਪਹਿਲਾਂ ਦਿਖਾਈ ਸੀਗੀ ਉਦਾਂ ਹੀ, ਇਦਾਂ ਹੀ ਡਾਟਸ, ਜੈਪੁਰੀ ਜਿਹਾ ਪ੍ਰਿੰਟ ਆ ਥੋੜਾ ਜਿਹਾ ਦੁਪੱਟੇ ਦੇ ਵਿੱਚ। ਇਹਦੇ ਕਲਰ ਵੀ ਬਹੁਤ ਸੋਹਣੇ ਆ। ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ। ਨੈਕਸਟ ਬਲੈਕ ਕਲਰ ਦੇ ਉੱਪਰ ਹੈ। ਇਹ ਹੈਗੀ ਜੀ ਸਲਵਾਰ ਇਹਦੀ, ਬਹੁਤ ਸੋਹਣੇ ਜਿਹੇ ਪ੍ਰਿੰਟ ਦੇ ਉੱਪਰ, ਠੀਕ ਹੈ। ਸ਼ਰਟ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਇਹ ਹੈਗਾ ਦੁਪੱਟਾ।
ਪਰਫੈਕਟ ਕਲਰ ਨੇ ਇਹਨਾਂ ਦੇ। ਕਲਰ ਤੁਸੀਂ ਧੋ ਧੋ ਕੇ ਜਿੱਦਾਂ ਮਰਜ਼ੀ ਪਾਈ ਜਾਓ, ਅਗਰ ਸੂਟਾਂ ਦਾ ਕਲਰ ਉਤਰ ਗਿਆ ਤਾਂ ਤੁਸੀਂ ਵਾਪਿਸ ਕਰ ਸਕਦੇ ਹੋ। ਇੰਨੇ ਫਾਸਟ ਕਲਰ ਨੇ ਜਿਹੜੇ ਇਹ ਵਾਲੇ ਸੂਟ ਨੇ। ਠੀਕ ਹੈ ਜੀ। ਇਹ ਹੈਗਾ ਇਹਦਾ ਸਲਵਾਰ ਦਾ, ਮੋਸਟਲੀ ਜ਼ਿਆਦਾਤਰ ਸਲਵਾਰਾਂ ਦਾ ਇਹ ਵਾਲੀ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਆ। ਇਹ ਹੈਗਾ ਨੈਕ ਦੇ ਉੱਪਰ ਦੁਪੱਟਾ, ਇਹਦੇ ਨਾਲ ਥੋੜਾ ਵੱਡੇ ਫਲਾਰਾਂ ਵਾਲਾ। ਕਲਰ ਇਹਦੇ ਦੋ। ਨੈਕਸਟ ਸੂਟ ਆ ਜੀ। ਇਹ ਹੈਗਾ ਇਹਦਾ ਸਲਵਾਰ ਦਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ। ਠੀਕ ਹੈ। ਸੂਟ ਦਾ ਪ੍ਰਿੰਟ ਸ਼ਰਟ ਦਾ ਬਹੁਤ ਸੋਹਣਾ ਹੈ, ਦੁਪੱਟਾ ਉਸ ਤੋਂ ਵੀ ਸੋਹਣਾ ਹੈ। ਮਤਲਬ ਬਹੁਤ ਪਿਆਰੇ ਪਿਆਰੇ ਜਿਹੇ ਸੂਟ ਹੈ ਇਹ। ਦੇਖੋ ਸੂਟ। ਠੀਕ ਹੈ ਜੀ। 1200 ਦੇ ਵਿੱਚ ਸੂਟ ਮਿਲਣਗੇ ਸਾਰੇ ਤੁਹਾਨੂੰ ਇਹ। ਇੱਕ ਹੈਗਾ ਲਾਈਨਾਂ ਵਾਲਾ ਸੂਟ, ਵਿਦ ਸ਼ਿਪਿੰਗ 1200 the suit ਹੈ। ਇਹਦੇ ਨਾਲ ਹੀ ਬਲੈਕ ਸਲਵਾਰ ਆ ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ। ਦੁਪੱਟਾ ਬਹੁਤ ਸੋਹਣਾ ਸੂਟ ਦਾ। ਇਹ ਹੈਗਾ ਜੀ ਨੈਕਸਟ। ਠੀਕ ਹੈ। ਕਲਰ ਡਿਜ਼ਾਈਨ ਦੇਖੋ ਕਿੰਨਾ ਪਿਆਰਾ। ਇਹ ਸਲਵਾਰ ਆ ਲਾਈਨ ਵਾਲੀ ਤੇ ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, ਕਾਟਨ ਦਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਬਾਕੀ ਕਮੈਂਟ ਕਰਕੇ ਤੁਸੀਂ ਦੱਸ ਦਿਓ ਜੀ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। Thank you so much.